ਮੈਂ ਭੁਪਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਐਸਕੇਐਮ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ 28 ਤਰੀਕ ਤੋਂ ਲੈ ਕੇ 4 ਤਰੀਕ ਤੱਕ ਪੂਰਾ ਝੰਡਾ ਮਾਰਚ ਪਿੰਡਾਂ ਦੇ ਵਿੱਚ, ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਲੋਕ ਕਰਨ ਵਾਸਤੇ ਅੱਜ ਝੰਡਾ ਮਾਰਚ ਕੀਤਾ ਜਾ ਰਿਹਾ ਹੈ, ਜਿਹਦਾ ਰੋਸ ਅੱਜ ਸਾਡੇ ਪੰਜਾਬ ਦੀ ਗੌਰਮੈਂਟ ਔਰ ਕੇਂਦਰ ਦੀ ਗੌਰਮੈਂਟ ਨੇ, ਜਿਹਨੇ ਬਿੱਲ ਪੰਜਾਬ ਦੀ ਗੌਰਮੈਂਟ ਨੂੰ ਭੇਜੇ ਆ, ਪੰਜਾਬ ਦੀ ਗੌਰਮੈਂਟ ਪ੍ਰਤੀ ਰੋਸ ਸਾਨੂੰ ਇਸ ਗੱਲ ਦਾ ਹੈ ਵੀ ਜਿਹੜੇ ਬੀਜ ਸੋਧ ਬਿੱਲ ਤੇ ਬਿਜਲੀ ਬਿੱਲ ਜਿਹੜਾ ਬਣਾ ਕੇ 2025 ਭੇਜਿਆ, ਲੇਬਰ ਕੋਡ ਬਣਾ ਕੇ ਭੇਜੇ ਆ, ਉਹਨਾਂ ਨੂੰ ਲਾਗੂ ਕਰਨ ਵਾਸਤੇ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਚੁੱਪੀ ਵੱਟ ਰਹੀ ਹੈ, ਉਸ ਨੂੰ ਲੈ ਕੇ ਅਸੀਂ ਰੋਸ ਮਾਰਚ ਅੱਜ ਕੱਢਣ ਜਾ ਰਹੇ ਹਾਂ, ਜਿਹਦਾ ਕਿ ਦੁੰਨੇਕੇ ਤੋਂ ਲੈ ਕੇ ਪਿੰਡਾਂ ਵਿੱਚ ਖੋਸਾ, ਲੰਡੇ ਕੇ ਤਰ੍ਹਾਂ ਇਸ ਤਰ੍ਹਾਂ ਸਾਰੇ ਪਿੰਡਾਂ ਦੇ ਵਿੱਚ ਡਗਰੂ ਜਾ ਕੇ ਸਮਾਪਤ ਹੋਊਗਾ। ਇਹਨਾਂ ਗੱਲਾਂ ਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਲਿਆ ਰਹੀ ਹੈ, ਬੀਜ ਸੋਧ ਬਿੱਲ ਲਿਆ ਰਹੀ ਹੈ, ਇਹ ਇੰਨੇ ਲੋਕਾਂ ਦੇ ਸਾਡੇ ਤੇ ਮਾਰੂ ਹੋਣਗੇ ਕਿ ਬੀਜ ਜਿਹੜਾ ਹੈਗਾ ਵੀ ਅਸੀਂ ਆਪਦੇ ਤੋਂ ਲੈ ਕੇ ਘਰੋਂ ਬੀਜ ਅਸੀਂ ਲੈ ਕੇ ਬੀਜ ਨਹੀਂ ਅਸੀਂ ਵੇਚ ਸਕਦੇ, ਨਾ ਕਿਸੇ ਨੂੰ ਅਸੀਂ ਦੇ ਸਕਦੇ ਹਾਂ। ਜਿਹੜਾ ਬਿਜਲੀ ਹੈ, ਬਿਜਲੀ ਦੇ ਵਿੱਚ ਇਕੱਲਾ ਕਿਸਾਨ ਨਹੀਂ ਆਉਂਦਾ, ਉਹਦੇ 'ਚ ਟੋਟਲ ਖਪਤਕਾਰ ਆਉਂਦਾ, ਉਹਦੇ 'ਚ ਮੁਲਾਜ਼ਮ ਵੀ ਆਉਂਦੇ, ਉਹਦੇ 'ਚ ਤੁਸੀਂ ਵੀ ਆਉਂਦੇ ਹੋ। ਕਿ ਜੇ ਉਹ ਮਤਲਬ ਬਿਜਲੀ ਤਰ੍ਹਾਂ ਕਿਸੇ ਤਰ੍ਹਾਂ ਦਾ ਵੀ ਉਹਦੇ 'ਚ ਮੰਨ ਲਓ ਕਿਸੇ ਕੋਈ ਮੇਨਟੇਨੈਂਸ ਕਰਾਉਣੀ ਹੈ ਤੇ ਬਿਜਲੀ ਬਿੱਲ ਨੂੰ ਉਹਦੇ ਵਿੱਚ ਖਪਤਕਾਰ ਦੇ ਉੱਤੇ ਬਹੁਤ ਜ਼ਿਆਦਾ ਪਊਗਾ। ਔਰ ਇਹ ਇੱਕ ਪ੍ਰਾਈਵੇਟਾਈਜੇਸ਼ਨ ਦੇ ਹੱਥਾਂ ਦੇ ਵਿੱਚ ਦੇਣ ਵਾਸਤੇ, ਉਹਨਾਂ ਨੂੰ ਹੱਥ ਕਾਮਯਾਬ ਕਰਨ ਵਾਸਤੇ ਇਹ ਸਰਕਾਰਾਂ ਬਿੱਲ ਲਿਆ ਰਹੀਆਂ।
ਹਾਂ, ਜੇਕਰ ਤੁਸੀਂ ਰੋਸ ਮਾਰਚ ਕਰ ਰਹੇ ਹੋ, ਕੋਈ ਸੁਣਵਾਈ ਨਹੀਂ ਹੁੰਦੀ, ਫਿਰ ਸੰਘਰਸ਼ ਕਿਸ ਤਰ੍ਹਾਂ ਲੈ ਕੇ ਚੱਲੋਗੇ?
ਇਸ ਤੋਂ ਲੈ ਕੇ ਅੱਗੇ 10 ਜਨਵਰੀ ਨੂੰ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹੇ ਹੈੱਡਕੁਆਟਰਾਂ ਤੇ ਮੀਟਿੰਗਾਂ ਹੋਣਗੀਆਂ ਔਰ 16 ਜਨਵਰੀ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਪੂਰੇ ਵੱਡੇ ਰੋਸ ਮੁਜ਼ਾਹਰੇ ਕੀਤੇ ਜਾਣਗੇ, ਜਿਹਦੇ 12 ਤੋਂ 3 ਵਜੇ ਤੱਕ ਦਾ ਸਮਾਂ ਹੋਊਗਾ ਔਰ ਸ਼ਾਂਤਮਈ ਤਰੀਕੇ ਦੇ ਨਾਲ ਸਰਕਾਰ ਦੀਆਂ, ਪੰਜਾਬ ਦੀਆਂ ਇਸ ਗੱਲ ਨੂੰ ਤੇ ਕੇਂਦਰ ਸਰਕਾਰ ਦੀਆਂ ਅੱਖਾਂ ਖੋਲ੍ਹਣ ਵਾਸਤੇ ਉਹ ਮੁਜ਼ਾਹਰਾ ਕੀਤਾ ਜਾਊਗਾ। ਅਗਲਾ ਜਿਹੜਾ ਪ੍ਰੋਗਰਾਮ ਹੋਊਗਾ 16 ਜਨਵਰੀ ਤੋਂ ਬਾਅਦ ਦੇ ਵਿੱਚ ਦੁਬਾਰਾ ਐਸਕੇਐਮ ਮੀਟਿੰਗ ਕਰਕੇ ਪ੍ਰੋਗਰਾਮ ਦਿੱਤੇ ਜਾਣਗੇ।
ਮੋਦੀ ਸਰਕਾਰ ਜਿਹੜੀ ਹੈਗੀ ਹੈ, ਇਹ ਬਿਜਲੀ ਸੋਧ ਬਿੱਲ 2025 ਜਿਹੜਾ ਹੈਗਾ, ਇੱਕ ਬੀਜ ਬਿੱਲ 2025 ਹੈ, ਇਹ ਜਿਹੜਾ ਹੈਗਾ ਪਾਸ ਕਰਨਾ ਚਾਹੁੰਦੀ ਹੈ। ਇਹ ਸੈਸ਼ਨ 'ਚ ਪਾਸ ਕਰਨੇ ਸੀਗੇ, ਲੋਕਾਂ ਦੇ ਵਿਰੋਧ ਕਰਕੇ ਇਹ ਸੈਸ਼ਨ 'ਚ ਨਹੀਂ ਲਿਆਂਦੇ, ਹੁਣ ਅਗਲੇ ਸੈਸ਼ਨ 'ਚ ਲਿਆਉਣਗੇ। ਸਾਡਾ ਇਹ ਹੈਗਾ ਕਿ ਜੇ ਬਿਜਲੀ ਸੋਧ ਬਿੱਲ 2025 ਪਾਸ ਹੋ ਜਾਂਦਾ ਹੈਗਾ, ਤਾਂ ਜਿਹੜੇ ਹੈਗੇ ਆ ਬਿਜਲੀ ਜਿਹੜਾ ਹੈਗਾ ਸਾਰੇ ਦੇਸ਼ ਦੇ ਬਿਜਲੀ ਬੋਰਡ ਪ੍ਰਾਈਵੇਟ ਵਿਕ ਜਾਣੇ ਸਾਰੇ ਹੀ। ਬਿਜਲੀ ਮਹਿੰਗੀ ਹੋ ਜਾਣੀ ਹੈਗੀ ਹੈ। ਗਰੀਬ ਘਰਾਂ ਦਾ ਇੰਨਾ ਨੁਕਸਾਨ ਹੋਣਾ ਹੈਗਾ ਕਿ ਬਿਜਲੀ ਘਰਾਂ 'ਚ ਚਲਾਉਣ ਨੂੰ ਨਹੀਂ ਮਿਲਿਆ ਕਰਨੀ। ਮੋਟਰਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਸਬਸਿਡੀ ਬੰਦ ਹੋ ਜਾਣੀ ਹੈ। ਗਰੀਬਾਂ ਦੀ ਘਰਾਂ ਦੇ ਜਿਹੜੀ ਮੀਟਰਾਂ ਦੇ ਸਬਸਿਡੀ ਮਿਲਦੀ, ਉਹ ਵੀ ਬੰਦ ਹੋ ਜਾਣੀ ਹੈਗੀ ਹੈ ਤੇ ਇਹ ਬਿਜਲੀ ਬੋਰਡ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਚਲੇ ਜਾਣੇ ਆ। ਐਂ ਜਿਹੜਾ ਬੀਜ ਬਿੱਲ ਹੈ, ਜੇ ਉਹ ਬੀਜ ਬਿੱਲ ਪਾਸ ਹੋ ਜਾਂਦਾ ਹੈ ਤਾਂ ਖੇਤੀਬਾੜੀ ਦਾ ਧੰਦਾ ਜਿਹੜਾ ਸਾਰਾ ਚੌਪਟ ਹੋ ਜਾਣਾ। ਖੇਤੀ ਨਾਲ ਸੰਬੰਧਿਤ ਜਿਹੜੇ ਬੀਜ ਹੈਗੇ ਆ, ਉਹ ਸਾਰੇ ਜਿਹੜੇ ਹੈਗੇ ਵੱਡੀਆਂ ਕੰਪਨੀਆਂ ਤੱਕ ਰਾਹੀਂ ਆਣਗੇ ਤੇ ਇੱਥੋਂ ਦੀ ਕੋਈ ਵੀ ਬੰਦਾ ਜਿਹੜਾ ਹੈਗਾ ਉਹ ਨਹੀਂ ਵੇਚ ਵੱਟ ਸਕੂਗਾ। ਐਂ ਜਿਹੜਾ ਹੈਗਾ ਮਨਰੇਗਾ ਕਾਨੂੰਨ ਹੈਗਾ ਜਿਹੜਾ ਸਰਕਾਰ ਹੁਣ ਲੈ ਕੇ ਆ ਰਹੀ ਹੈ, ਲੈ ਆਂਦਾ ਜਿਹੜਾ ਪਾਸ ਹੋ ਗਿਆ ਹੈਗਾ, ਉਹਦੇ ਨਾਲ ਸਰਕਾਰ ਕਹਿੰਦੀ ਅਸੀਂ 125 ਦਿਨ ਦਾ ਰੁਜ਼ਗਾਰ ਦੇਣਾ ਹੈ, ਪਰ ਪਿਛਲੇ ਸਮੇਂ ਦੇ ਵਿੱਚ ਕਦੇ ਵੀ 50 ਦਿਨ ਤੋਂ ਵੀ ਰੁਜ਼ਗਾਰ ਨਹੀਂ ਦਿੱਤਾ ਗਿਆ।
ਉਹਨਾਂ ਨੂੰ ਜਿਹੜਾ ਹੈਗਾ ਪੰਜਾਬ ਜਿਹੜੀਆਂ ਹੈਗੀਆਂ ਰਾਜਾਂ ਦੀਆਂ ਸਰਕਾਰਾਂ ਨੂੰ ਕਹਿੰਦੇ 23% ਜਿਹੜਾ ਇਹ ਲਾਉਣਗੀਆਂ, 60% ਸੈਂਟਰ ਗੌਰਮੈਂਟ ਲਾਉਣੀ ਆ। ਜਿਹੜੀਆਂ ਸਟੇਟਾਂ ਦੀਆਂ ਸਰਕਾਰਾਂ 10% ਤਾਂ ਲਾਉਂਦੀਆਂ ਨੇ, 40% ਕਿੱਥੋਂ ਦੇ ਦੇਣੀ ਆ? ਇਸ ਕਰਕੇ ਜਿਹੜਾ ਹੈਗਾ ਮਜ਼ਦੂਰਾਂ ਦਾ ਵੀ ਜਿਹੜਾ ਹੈਗਾ ਉਹ ਰੁਜ਼ਗਾਰ ਜਿਹੜਾ ਹੈਗਾ ਖੁੱਸ ਜਾਣਾ ਹੈਗਾ। ਇਸ ਕਰਕੇ ਸਾਡੀ ਮੰਗ ਹੈਗੀ ਆ ਕਿ ਇਹ ਜਿਹੜੇ ਕਾਨੂੰਨ ਰੱਦ ਕੀਤੇ ਜਾਣ। ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇਗੇ, ਓਨਾ ਚਿਰ ਆਉਣ ਵਾਲੇ ਸਮੇਂ ਵਿੱਚ ਸੰਘਰਸ਼ ਜਿਹੜਾ ਹੈਗਾ ਹੋਰ ਤੇਜ਼ ਕੀਤਾ ਜਾਊਗਾ।
ਕਿਹੜੇ ਕਿਹੜੇ ਪਿੰਡਾਂ ਵਿੱਚ ਜਾ ਰਹੇ ਹੋ?
ਅੱਜ ਜਿਹੜਾ ਹੈਗਾ ਇੱਥੋਂ ਦੁੰਨੇ ਵਾਲੇ ਤੋਂ ਲੰਡੇ ਕੇ, ਖੋਸਾ, ਡਰੋਲੀ, ਇਹਨਾਂ ਵਗੈਰਾ ਜਿਹੜੇ 10, 15, 14 ਪਿੰਡ ਹੈਗਾ, ਦਾਰਾਪੁਰ ਜਾ ਕੇ ਅਸੀਂ ਖਤਮ ਕਰਨਾ ਹੈਗਾ। ਇਹ 15, 14 ਪਿੰਡ ਜਿਹੜੇ ਇੱਧਰਲੇ ਸਾਈਡ ਦੇ ਅੱਡ ਕੱਢੇ ਜਾਣੇ ਆ।
ਤੁਹਾਡੇ ਵੱਲੋਂ ਕਾਫੀ ਸਮੇਂ ਤੋਂ ਜਿਹੜਾ ਸੰਘਰਸ਼ ਇਹ ਵਿੱਢੇ ਜਾ ਰਿਹਾ, ਮਗਰ ਸਰਕਾਰਾਂ ਦੀ ਜਿਹੜੀ ਹੈ ਕੰਨ ਦੇ ਉੱਪਰ ਜੂੰ ਨਹੀਂ ਸਰਕਦੀ। ਆਉਣ ਵਾਲੇ ਕਿਸ ਤਰ੍ਹਾਂ ਸੰਘਰਸ਼ ਕਰੋਗੇ?
ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਸਰਕਾਰਾਂ ਮੰਗਾਂ ਮੰਨਣ ਲਈ ਮਜਬੂਰ ਹੋ ਜਾਂਦੀਆਂ ਨੇ। ਜਿਹੜਾ ਪਿਛਲੇ ਸਮੇਂ ਦੇ ਵਿੱਚ ਕਾਲੇ ਕਾਨੂੰਨ ਲਿਆਂਦੇ ਸੀ, ਮੋਦੀ ਕਹਿੰਦਾ ਸੀਗਾ ਮੈਂ ਨਾ ਮਾਨੂੰ, ਉਹ ਮਨਵਾਏ ਨੇ, ਲਾਗੂ ਹੋਏ ਨਹੀਂ ਅੱਜ ਤੱਕ, ਉਹ ਰੱਦ ਕੀਤੇ ਨੇ ਮੋਦੀ ਸਰਕਾਰ ਨੇ। ਐਂ ਜਿਹੜਾ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਕ ਲਾਉਣਾ ਚਾਹੁੰਦੇ, ਲੋਕਾਂ ਨੇ ਵਿਰੋਧ ਕੀਤਾ, ਨਹੀਂ ਲਾ ਸਕੇ। ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਆ, ਉਹਨੂੰ ਜਿਹੜਾ ਹੈਗਾ ਉਹਦੇ 'ਚ ਆਪਦਾ ਹੁਕਮ ਚਲਾਉਣਾ ਚਾਹੁੰਦੇ, ਨਹੀਂ ਚੱਲਿਆਗਾ। ਭਗਵੰਤ ਮਾਨ ਸਰਕਾਰ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਈ ਸੀ, ਲੋਕ ਲੜੇ ਆ ਤਾਂ ਉਹ ਲੈਂਡ ਪੂਲਿੰਗ ਜਿਹੜੀ ਅੱਜ ਤੱਕ ਲਾਗੂ ਨਹੀਂ ਹੋਈ। ਜਦੋਂ ਲੋਕ ਲੜਦੇ ਨੇ ਇਕੱਠੇ ਹੋ ਕੇ, ਤਾਂ ਉਦੋਂ ਜਿਹੜੀਆਂ ਹੈਗੀਆਂ ਸਰਕਾਰਾਂ ਝੁਕਦੀਆਂ ਨੇ।